ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਜਲਾਲਾਬਾਦ ਦੇ ਪਿੰਡ ਰੱਤੇਵਾਲਾ ਉਰਫ ਸੋਹਣਗੜ੍ਹ ਵਿਖੇ। ਇਹ ਪੁਰਾਣਾ ਤੇ ਮਸ਼ਹੂਰ ਪਿੰਡ ਹੈ। ਇਸ ਪਿੰਡ ਦਾ ਪੁਰਾਣਾ ਨਾਮ ਰੱਤੇਵਾਲਾ ਸੀ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਪਿੰਡ ਰੱਤੇਵਾਲਾ ਤੋਂ ਕਿਵੇਂ ਸੋਹਣਗੜ੍ਹ ਬਣਿਆ। ਇੱਥੇ ਤੁਹਾਨੂੰ ਦਿਖਾਵਾਂਗੇ ਪਿੰਡ ਦਾ ਖੂਬਸੂਰਤ ਨਜ਼ਾਰਾ ਤੇ ਨਾਲ ਦਿਖਾਵਾਂਗੇ ਪਿੰਡ ਦੀ ਪੁਰਾਣੀ ਹਵੇਲੀ। ਠਾਕੁਰ ਸੋਹਣ ਸਿੰਘ ਜੀ ਖੀਚੀ, ਉਹਨਾਂ ਦਾ ਜਨਮ ਅਠਾਰਾਂ ਸੌ ਪਚਵੰਜਾ ਈਸਵੀ ਵਿੱਚ ਜੋਧਪੁਰ ਦੇ ਨੇੜਲੇ ਪਿੰਡ ਗੰਗਾਣੀ, ਰਾਜਸਥਾਨ ਵਿਖੇ ਠਾਕੁਰ ਕਿਸ਼ਨ ਸਿੰਘ ਦੇ ਘਰ ਹੋਇਆ। ਠਾਕੁਰ ਕਿਸ਼ਨ ਸਿੰਘ ਜੀ ਤਕਰੀਬਨ ਅਠਾਰਾਂ ਸੌ ਸੱਠ ਵਿੱਚ ਰਾਜਸਥਾਨ ਤੋਂ ਆਏ ਸਨ ਅਤੇ ਉਹਨਾਂ ਨੇ ਚਾਰ ਪਿੰਡ ਖਰੀਦੇ: ਢੁੱਡੀਆਂ ਵਾਲੀ, ਬੁੱਢੀ ਮੇੜੀ, ਅੱਕੂਵਾਲਾ ਤੇ ਲੋਹਗੜ੍ਹ। ਇਹਨਾਂ ਵਿੱਚੋਂ ਦੋ ਪਿੰਡ ਪੰਜਾਬ ਵਿੱਚ ਹਨ ਤੇ ਦੋ ਪਿੰਡ ਹੁਣ ਹਰਿਆਣਾ ਵਿੱਚ ਹਨ। ਅਠਾਰਾਂ ਸੌ ਤਿਰਾਸੀ ਵਿੱਚ ਰੱਤੇਵਾਲਾ ਖਰੀਦਿਆ ਗਿਆ। ਜਦੋਂ ਇਹ ਪਿੰਡ ਖਰੀਦਿਆ, ਉਸ ਸਮੇਂ ਇਸ ਦਾ ਨਾਮ ਰੱਤੇਵਾਲਾ ਸੀ। ਠਾਕੁਰ ਸੋਹਣ ਸਿੰਘ ਜੀ ਦੇ ਚਾਰ ਪੁੱਤਰ ਸਨ: ਮਾਧੋ ਸਿੰਘ ਜੀ, ਅਰਜਨ ਸਿੰਘ ਜੀ, ਮੰਗਲ ਸਿੰਘ ਜੀ ਤੇ ਹਮੀਰ ਸਿੰਘ ਜੀ। ਅਰਜਨ ਸਿੰਘ ਜੀ ਫਿਰੋਜ਼ਪੁਰ ਵਿੱਚ ਆਨਰੇਰੀ ਮੈਜਿਸਟਰੇਟ ਬਣੇ ਤੇ ਅਰਜਨ ਸਿੰਘ ਜੀ ਨੇ ਆਪਣੇ ਪਿਤਾ ਦੇ ਨਾਮ ਤੇ ਪਿੰਡ ਦਾ ਨਾਮ ਸੋਹਣਗੜ੍ਹ ਕਰਵਾਇਆ। ਠਾਕੁਰ ਸੋਹਣ ਸਿੰਘ ਜੀ ਨੇ ਅੱਸੀ ਹਜ਼ਾਰ ਰੁਪਏ ਦੀ ਕੀਮਤ ਨਾਲ ਉਸ ਸਮੇਂ ਰੱਤੇਵਾਲਾ ਪਿੰਡ ਖਰੀਦਿਆ ਸੀ। ਤੇ ਜਿਹੜੀ ਹਵੇਲੀ ਦੋਸਤੋ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਤਕਰੀਬਨ ਇਹ ਅਠਾਰਾਂ ਸੌ ਨੱਬੇ ਦੇ ਵਿੱਚ ਬਣਨੀ ਸ਼ੁਰੂ ਹੋਈ ਤੇ ਉੱਨੀ ਸੌ ਇੱਕ ਵਿੱਚ ਇਸ ਦੇ ਵਿੱਚ ਵਸੋਂ ਕੀਤੀ ਗਈ। ਚਾਰ ਭੱਠੇ ਲਗਾਏ ਸਨ ਠਾਕੁਰ ਸਾਹਿਬ ਨੇ ਇਸ ਹਵੇਲੀ ਨੂੰ ਬਣਾਉਣ ਦੇ ਵਾਸਤੇ ਤੇ ਦਾ ਪਰਿਵਾਰ ਦੱਸਦਾ ਹੈ ਕਿ ਤਕਰੀਬਨ ਸੱਤਰ ਲੱਖ ਇੱਟ ਲੱਗੀ ਸੀ ਇਸ ਹਵੇਲੀ ਦੇ ਵਿੱਚ ਉਸ ਸਮੇਂ। ਇਸ ਹਵੇਲੀ ਵਿੱਚ ਉਸ ਸਮੇਂ ਸਾਢੇ ਚਾਰ ਸੌ ਗਾਡਰ ਲੱਗਿਆ ਤੇ ਇਹ ਗਾਡਰ ਕਰਾਚੀ ਤੋਂ ਮੰਗਵਾਏ ਗਏ ਸਨ, ਵੈਸਟ ਜਰਮਨੀ ਦੇ ਬਣੇ ਹੋਏ। ਇਸ ਹਵੇਲੀ ਲਈ ਜੋ ਲੱਕੜ ਆਈ ਸੀ, ਉਹ ਲਾਹੌਰ ਤੋਂ ਆਈ ਸੀ ਤੇ ਇਹ ਸਾਰਾ ਸਮਾਨ ਉਸ ਸਮੇਂ ਊਠਾਂ ਤੇ ਮੰਗਵਾਇਆ ਗਿਆ ਸੀ। ਦੋਸਤੋ, ਇਹ ਤੁਸੀਂ ਹਵੇਲੀ ਦਾ ਜਿਹੜਾ ਸਾਰਾ ਵਿਊ ਦੇਖ ਰਹੇ ਹੋ, ਜਿੱਥੋਂ ਤੱਕ ਨਜ਼ਰ ਆ ਰਹੀ ਹੈ, ਸਾਰੇ ਚਾਰ ਚਫੇਰੇ ਇਸ ਹਵੇਲੀ ਦੇ ਵਿੱਚ ਕਮਰੇ ਬਣੇ ਹੋਏ ਸਨ। ਤੇ ਜਿਹੜਾ ਇਹ ਸਾਹਮਣੇ ਆਪਾਂ ਫਰੰਟ ਤੇ ਦੇਖ ਰਹੇ ਹਾਂ, ਇਹ ਇਸ ਦਾ ਜਿਹੜਾ ਮੇਨ ਦਰਵਾਜ਼ਾ ਹੈ। ਕੁਝ ਸਮਾਂ ਪਹਿਲਾਂ ਇਹ ਹਵੇਲੀ ਦੀ ਹਾਲਤ ਥੋੜ੍ਹੀ ਖਰਾਬ ਸੀ, ਪਰ ਹੁਣ ਪਰਿਵਾਰ ਦੇ ਵੱਲੋਂ ਇਸ ਦੀ ਦੁਬਾਰਾ ਸਾਂਭ ਸੰਭਾਲ ਕੀਤੀ ਗਈ ਆ ਤੇ ਇਸ ਨੂੰ ਜਿਹੜਾ ਰੰਗ ਰੋਗਨ ਕਰਕੇ ਉਹ ਦੁਬਾਰਾ ਤਿਆਰ ਕੀਤਾ ਗਿਆ ਹੈ। ਬੜੀ ਖੂਬਸੂਰਤ ਹਵੇਲੀ ਆ ਪਿੰਡ ਰੱਤੇਵਾਲਾ ਸੋਹਨਗੜ ਦੀ। ਤੇ ਦੋਸਤੋ, ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਇਹ ਅੱਜ ਕੱਲ੍ਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀਆਂ ਨੇ। ਤਾਂ ਇਹ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਪਿੰਡ ਰੱਤੇਵਾਲਾ ਸੋਹਨਗੜ ਦੀ ਪੁਰਾਣੀ ਵਿਰਾਸਤੀ ਹਵੇਲੀ ਦੇਖ ਰਹੇ ਸੀ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ।